ਪਰ ਉਹ ਮੰਤਰੀ ਸਾਹਿਬ ਆਉਂਦੇ ਹੀ ਨਹੀਂ। ਉਹ ਤਾਂ ਵੋਟਾਂ ਤੱਕ ਆ, ਮੁੜ ਕੇ ਤੁਹਾਨੂੰ ਡਰ ਲੱਗਣ ਲੱਗ ਪੈਂਦਾ ਲੋਕਾਂ ਤੋਂ।
ਬਹੁਤ ਸੋਹਣੀ ਜਾਣਕਾਰੀ ਹੈ ਸਾਡੇ ਲਈ, ਸਾਡੇ ਲਈ ਸੁਧਾਰ ਹੋ ਗਿਆ। ਅਸੀਂ ਅੱਗੇ ਤੋਂ ਇਹਨੂੰ ਧਿਆਨ ਹਿੱਤ ਕਰਕੇ ਪ੍ਰੋਗਰਾਮ ਨੂੰ ਹੋਰ ਸੁਚਾਰੂ
Punjabi ਚ ਵੀ ਧੂੜ ਚ ਉਹ ਤਾਂ ਚੱਲੀ ਜਾਂਦਾ ਕੰਮ। ਸਾਡਾ ਹੱਕ ਆ ਸਵਾਲ ਕਰਨ ਦਾ ਖੇਤੀਬਾੜੀ ਮੰਤਰੀ ਨੂੰ।
ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਅਹਿਮ ਜਾਣਕਾਰੀ ਹੈ, ਇਹ ਅਹਿਮ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਅਸੀਂ। ਤੁਸੀਂ ਮੇਰੇ ਪਿੱਛੇ ਲੱਗਿਆ ਬੈਨਰ ਤੁਸੀਂ ਪੜ੍ਹ ਸਕਦੇ ਹੋ, ਜਿਹਦੇ ਉੱਪਰ ਲਿਖਿਆ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ, ਜਿਹੜਾ 12 ਜੂਨ ਤੋਂ 29 ਜੂਨ ਪਿੰਡਾਂ ਪਿੰਡਾਂ ਦੇ ਵਿੱਚ ਲੱਗ ਰਿਹਾ ਹੈ। ਤੇ ਇਹ ਜਿਹੜਾ ਹੈਗਾ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ, ਇਹਦੇ ਤਹਿਤ ਕਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਔਰ ਇਹ ਕੀ ਅਭਿਆਨ ਹੈ, ਕੀ ਸੰਕਲਪ ਹੈ ਇਹਦੇ ਵਿੱਚ, ਅਸੀਂ ਇਹ ਜਾਣਦੇ ਹਾਂ। ਸਾਡੇ ਨਾਲ ਮਾਹਿਰ ਡਾਕਟਰ ਕਰਮਜੀਤ ਸ਼ਰਮਾ ਜੀ ਸਾਡੇ ਨਾਲ ਨੇ। ਆਓ ਉਹਨਾਂ ਪਾਸੋਂ ਪਹਿਲਾਂ ਆਪਾਂ ਇਹ ਸਮਝ ਲਈਏ ਵੀ ਇਹ ਅਭਿਆਨ ਦਾ ਮਨੋਰਥ ਕੀ ਹੈ, ਟੀਚਾ ਕੀ ਹੈ, ਉਦੇਸ਼ ਕੀ ਹੈ। ਤੇ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਕਿਸਾਨ ਭਰਾ ਵੀ ਖੜੇ ਆ। ਆਪਾਂ ਇਹਨਾਂ ਪਾਸੋਂ ਵੀ ਇਹ ਜਾਣਕਾਰੀਆਂ ਹਾਸਲ ਕਰਾਂਗੇ ਕਿ ਕਿਵੇਂ ਇਹ ਅਭਿਆਨ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਕਰ ਸਕਦਾ ਹੈ, ਕੀ ਇਹ ਅਭਿਆਨ ਹੈ, ਕਿਸ ਕਿਸਮ ਦੀ ਜਾਣਕਾਰੀ ਹੈ ਸਾਡੇ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤਾਂ ਡਾਕਟਰ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਕਰਦਾ ਮੈਂ। ਤੇ ਕੀ ਸੰਕਲਪ ਹੈ ਜੀ, ਕੀ ਅਭਿਆਨ ਹੈ, ਸਾਡੇ ਕਿਸਾਨ ਭਰਾਵਾਂ ਨੂੰ ਦੱਸ ਦਿਓ।
ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਕੁਲਵਿੰਦਰ ਸਿੰਘ ਜੀ ਇੱਥੇ ਆਉਣ ਤੇ। ਇਹ ਜਿਹੜਾ ਸਾਡਾ ਭਾਰਤ ਸਰਕਾਰ ਦੁਆਰਾ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਚਲਾਇਆ ਗਿਆ ਹੈ, ਇਹਦਾ ਮਕਸਦ ਹੈ ਵੀ ਜੇ ਕਿਉਂਕਿ ਸਾਡਾ ਜਿਹੜਾ ਸੂਬਾ ਹੈ ਜਾਂ ਸਾਡਾ ਦੇਸ਼ ਹੈ ਖੇਤੀ ਪ੍ਰਧਾਨ ਦੇਸ਼ ਹੈ, ਜੇ ਇਹਦੀ ਖੇਤੀ ਵਿਕਸਿਤ ਹੋਊ ਤਾਂ ਹੀ ਅਸੀਂ ਵਿਕਸਿਤ ਭਾਰਤ, ਜਿਵੇਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਇੱਕ ਸੁਪਨਾ ਹੈ ਕਿ ਅਸੀਂ ਮਤਲਬ ਕਿ ਅਗਲੇ 50 ਸਾਲਾਂ ਦੇ ਵਿੱਚ ਵਿਕਸਿਤ ਭਾਰਤ ਨੂੰ ਮੰਨਣਾ ਹੈ, ਵਿਕਸਿਤ ਦੇਸ਼ਾਂ ਦੇ ਵਿੱਚ ਕਰਨਾ ਹੈ, ਉਹ ਤਾਂ ਹੀ ਹੋ ਸਕਦਾ ਹੈ ਜੇਕਰ ਅਸੀਂ ਖੇਤੀ ਨੂੰ ਵਿਕਸਿਤ ਕਰਾਂਗੇ। ਉਹਦੇ ਤਹਿਤ ਇਹ ਜਿਹੜਾ ਪ੍ਰੋਗਰਾਮ ਚਲਾਇਆ ਗਿਆ ਜੋ ਕਿ 29 ਮਈ ਤੋਂ ਚੱਲਿਆ, 12 ਜੂਨ ਨੂੰ ਕੱਲ੍ਹ ਨੂੰ ਯਾਨੀ ਕਿ ਸੰਪੰਨ ਹੋ ਜਾ ਰਿਹਾ। ਇਹਦਾ ਮੁੱਖ ਮਕਸਦ ਕੀ ਸੀ ਕਿ ਸਾਡੀ ਸਾਉਣੀ ਦੀ ਫਸਲ ਸ਼ੁਰੂ ਹੋ ਰਹੀ ਹੈ। ਬਹੁਤੇ ਜ਼ਿਮੀਂਦਾਰ ਦਫ਼ਤਰਾਂ 'ਚ ਨਹੀਂ ਜਾ ਸਕਦੇ, ਬਹੁਤੇ ਜ਼ਿਮੀਂਦਾਰ ਖੇਤੀ ਦਾਇਰਿਆਂ 'ਚ ਨਹੀਂ ਜਾ ਸਕਦੇ, ਕਿਉਂਕਿ ਰੁਝੇਵੇਂ ਇਹੋ ਜਿਹੇ ਹੁੰਦੇ ਆ। ਵੀ ਉਹਦਾ ਮਕਸਦ ਸੀ ਵੀ ਪਿੰਡ-ਪਿੰਡ ਜਾ ਕੇ ਲੋਕਾਂ ਦੇ ਦੁਆਰ ਤੇ ਜਾ ਕੇ ਸਾਉਣੀ ਦੀ ਫਸਲ ਸੰਬੰਧੀ ਜਿਹੜੀਆਂ ਵੀ ਸੈਂਟਰ ਗੌਰਮੈਂਟ ਦੀਆਂ, ਭਾਰਤ ਸਰਕਾਰ ਦੀਆਂ, ਪੰਜਾਬ ਸਰਕਾਰ ਦੀਆਂ ਸਕੀਮਾਂ ਕਿਸਾਨਾਂ ਲਈ ਚਲਾਈਆਂ ਜਾ ਰਹੀਆਂ, ਉਹਨਾਂ ਨੂੰ ਉਹਨਾਂ ਦੇ ਪਿੰਡ ਜਾ ਕੇ ਦੱਸਿਆ ਜਾਵੇ ਤਾਂ ਕਿ ਉਹ ਇਸ ਨੂੰ ਲਾਭਹਿਤ ਹੋ ਕੇ ਆਪਦੀ ਖੇਤੀ ਨੂੰ ਪ੍ਰਫੁੱਲਤ ਕਰਨ, ਆਪਦੀ ਆਉਣ ਵਾਲੀ ਸਾਉਣੀ ਦੀ ਫਸਲ ਨੂੰ ਪ੍ਰਫੁੱਲਤ ਕਰਨ। ਇਹਦਾ ਮੁੱਖ ਮਕਸਦ ਇਹ ਸੀ। ਬਾਕੀ ਦੂਜਾ ਮਕਸਦ ਕੀ ਸੀ ਇਹਦਾ ਕਿ ਲੋਕਾਂ ਤੋਂ, ਕਿਸਾਨਾਂ ਤੋਂ ਫੀਡਬੈਕ ਲੈਣਾ। ਜਿਵੇਂ ਸਾਨੂੰ ਇੱਕ ਹੁਣੀ ਫੀਡਬੈਕ ਮਿਲੀ ਹੈ ਕਿ ਜਿਹੜੀ ਆਉਣ ਵਾਲੀ ਸਾਉਣੀ ਦੀ ਫਸਲ ਹੈ, ਤੁਸੀਂ ਬੈਨਰ ਦੇ ਨਾਲ ਨਾਲ ਉਹਦੀਆਂ ਬਿਮਾਰੀਆਂ ਬਾਰੇ, ਉਹਦੇ ਆਉਣ ਵਾਲੇ ਨਦੀਨਾਂ ਬਾਰੇ ਜਿਹੜੇ ਵਿੱਚ ਆਉਣੇ ਆ, ਖਾਸ ਕਰਕੇ ਸਿੱਧੀ ਬਿਜਾਈ 'ਚ ਵੀ ਉਹਦੇ ਵੀ ਫੋਟੋ ਨਾਲ ਲਾਇਆ ਕਰੋ। ਬਹੁਤ ਸੋਹਣੀ ਜਾਣਕਾਰੀ ਹੈ ਸਾਡੇ ਲਈ, ਸਾਡੇ ਲਈ ਸੁਧਾਰ ਹੋ ਗਿਆ। ਅਸੀਂ ਅੱਗੇ ਤੋਂ ਇਹਨੂੰ ਧਿਆਨ ਹਿੱਤ ਕਰਕੇ ਪ੍ਰੋਗਰਾਮ ਨੂੰ ਹੋਰ ਸੁਚਾਰੂ ਕਰਾਂ। ਐਸੇ ਤਰ੍ਹਾਂ ਹੀ ਇਹ ਜਿਹੜਾ ਮੁੱਖ ਮਕਸਦ ਸੀ ਫੀਡਬੈਕ ਜਿਹਨੂੰ ਕਹਿੰਦੇ ਆ ਅਸੀਂ, ਵੀ ਉਹਨਾਂ ਦੇ ਸੁਝਾਅ ਲੈਣ ਦੇ ਲਈ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਬਾਕੀ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ ਵੀ ਲੋਕਾਂ ਦੇ ਨਾਲ ਤੁਸੀਂ ਘੁਲ ਮਿਲ ਕਿਸ ਤਰ੍ਹਾਂ ਸਕਦੇ ਹੋ। ਘੁਲ ਮਿਲ ਤਾਂ ਹੀ ਸਕਦੇ ਹੋ ਜੇ ਤੁਸੀਂ ਲੋਕਾਂ ਦੇ ਦੁਆਰ ਜਾਓਗੇ, ਕਿਉਂਕਿ ਤੁਹਾਨੂੰ ਮੈਂ ਜਿਵੇਂ ਪਹਿਲਾਂ ਵੀ ਕਿਹਾ, ਹਰੇਕ ਕਿਸਾਨ ਹਰੇਕ ਦਫ਼ਤਰ 'ਚ ਨਹੀਂ ਜਾ ਸਕਦਾ।
ਬਿਲਕੁਲ ਕਿਸਾਨ ਭਰਾਵੋ, ਜੇਕਰ ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚ ਦਫ਼ਤਰ ਨਹੀਂ ਜਾ ਸਕਦੇ, ਕੋਈ ਜਾਣਕਾਰੀ ਇਕੱਤਰ ਨਹੀਂ ਕਰ ਸਕਦੇ, ਤਾਂ ਭਾਰਤ ਸਰਕਾਰ ਦੇ ਇਸ ਉਪਰਾਲੇ ਨੇ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਦਰਾਂ ਦੇ ਵਿੱਚ, ਤੁਹਾਡੇ ਬੂਹਿਆਂ ਤੱਕ ਇਹ ਮਾਹਿਰ ਡਾਕਟਰਾਂ ਦੀ ਟੀਮ ਭੇਜਤੀ ਵੀ ਜਾ ਕੇ ਦੱਸ ਕੇ ਆਓ ਤੇ ਪੁੱਛ ਕੇ ਆਓ, ਤੁਹਾਡਾ ਸੁਝਾਅ ਕੀ ਹੈ, ਤੁਹਾਨੂੰ ਸਮੱਸਿਆ ਕੀ ਹੈ। ਤਾਂ ਡਾਕਟਰ ਸਾਹਿਬ, ਜਿਹੜੇ ਬਹੁਤ ਸਾਰੇ ਕਿਸਾਨ ਭਰਾ ਸਾਡੇ ਨਾਲ ਵੀ ਖੜੇ ਆ ਤੇ ਬਹੁਤ ਸਾਰੇ ਕਿਸਾਨ ਭਰਾ ਮੈਨੂੰ ਲੱਗਦਾ ਕਿ ਜਿਵੇਂ ਰੁਝੇਵੇਂ ਬੜੇ ਆ, ਬਿਜਾਈ ਹੋ ਰਹੀ ਹੈ ਝੋਨੇ ਦੀ, ਖੇਤੀ ਰੁਝੇਵੇਂ ਬੜੇ ਆ ਅੱਜ ਕੱਲ੍ਹ, ਤਾਂ ਉਹਦੇ ਤਹਿਤ ਜਿਹੜੇ ਉਹ ਕੰਮਾਂ ਧੰਦਿਆਂ ਨੂੰ ਚਲੇ ਵੀ ਗਏ ਆ ਤੇ ਬਹੁਤ ਸੋਹਣਾ ਇਕੱਠ ਇੱਥੇ ਸੀ। ਕੀ ਸਮਝਦੇ ਹੋ ਵੀ ਸਾਡਾ ਕਿਸਾਨ ਵੀ ਇਹਨਾਂ ਜਾਣਕਾਰੀਆਂ ਨੂੰ ਲੈਣ ਵਾਸਤੇ ਤਤਪਰ ਹੈ? ਕੀ ਭਾਰਤ ਸਰਕਾਰ ਦੇ ਅਜਿਹੇ ਉਪਰਾਲੇ ਆ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਦੇ ਉੱਪਰ ਡੇਟ ਲਿਖੀ ਹੈ ਜਿਹੜੀ ਉਹ 29 ਮਈ ਤੋਂ 12 ਜੂਨ ਲਿਖੀ ਹੈ, ਕੀ ਇਹ 29 ਮਈ ਤੋਂ 12 ਜੂਨ ਤੱਕ ਤਾਂ ਨਹੀਂ ਜਾਣਕਾਰੀਆਂ ਸਿਮਟ ਕੇ ਰਹਿ ਜਾਣਗੀਆਂ? ਕੀ ਉਸ ਤੋਂ ਬਾਅਦ ਵੀ ਇਹੋ ਜਿਹੇ ਉਪਰਾਲੇ ਹੁੰਦੇ ਹੋਣਗੇ ਰਹਿਣਗੇ? ਕੀ ਤੁਸੀਂ ਪਿੰਡਾਂ ਤੱਕ ਪਹੁੰਚ ਕਰਦੇ ਰਹੋਗੇ?
ਕੁਲਵਿੰਦਰ ਜੀ, ਇਹ ਤੁਹਾਡਾ ਸਵਾਲ ਬੜਾ ਵਾਜਬ ਹੈ। ਤੁਸੀਂ ਆਹ ਕਿਸਾਨ ਗਵਾਹ ਖੜੇ ਆ, ਤੁਸੀਂ ਇਹਨਾਂ ਤੋਂ ਵੈਸੇ ਹੀ ਪੁੱਛ ਸਕਦੇ ਹੋ। ਇਹ ਸਾਡਾ ਵੈਸੇ ਵੀ ਇੱਕ ਰੂਟੀਨ ਪ੍ਰੋਸੈਸ ਹੈ ਕਿ ਅਸੀਂ ਹਾੜੀ ਤੇ ਸਾਉਣੀ ਸ਼ੁਰੂ ਹੋਣ ਤੋਂ ਪਹਿਲਾਂ ਤਕਰੀਬਨ ਤਕਰੀਬਨ ਜਿੰਨੀ ਪਹੁੰਚ ਹੈ, ਜਿੰਨੇ ਮੁਤਾਬਕ ਮੇਰੇ ਕੋਲ ਸਟਾਫ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਨਹੀਂ ਤਾਂ ਚਾਰ ਪਿੰਡਾਂ ਦਾ ਇਕੱਠ ਕਰਕੇ, ਚਾਰ ਨਹੀਂ ਤਾਂ ਅੱਠ ਪਿੰਡਾਂ ਦਾ ਇਕੱਠ ਕਰਕੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਬੁਲਾ ਕੇ ਖੇਤੀਬਾੜੀ ਮਹਿਕਮੇ ਦੇ ਸਹਿਯੋਗ ਦੇ ਨਾਲ, ਕਿਉਂਕਿ ਉਹਨਾਂ ਦੀ ਅਪਰੋਚ ਵੱਡੀ ਹੈ, ਉਹਨਾਂ ਕੋਲ ਸਟਾਫ ਜ਼ਿਆਦਾ ਹੈ, ਉਹਨਾਂ ਦੀ ਪਿੰਡ ਪੱਧਰ ਤੱਕ ਪਹੁੰਚ ਹੈ, ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਐਡਵਾਈਜ਼ਰੀ ਇਸ਼ੂ ਕਰਦੇ ਹਾਂ। ਖਾਸ ਕਰਕੇ ਸੋਸ਼ਲ ਮੀਡੀਆ ਨੂੰ ਅਸੀਂ ਬਹੁਤ ਯੂਜ਼ ਕਰਦੇ ਹਾਂ। ਸਾਡੇ ਡਾਕਟਰ ਗੁਰਵਿੰਦਰ ਸਿੰਘ ਖੜੇ ਹੈ, ਇਹ ਪਸਾਰ ਸਿੱਖਿਆ ਦੇ ਮੇਰੇ ਵਿਗਿਆਨੀ ਹੈ। ਸਾਡੇ ਵਿਵੇਕ ਕੁਮਾਰ ਖੜੇ ਹੈ, ਇਹ ਸਾਡੇ ਫਸਲ ਵਿਗਿਆਨੀ ਹੈ। ਇਹਨਾਂ ਨੇ ਅਲੱਗ-ਅਲੱਗ ਆਪਦੇ ਗਰੁੱਪ ਬਣਾਏ ਹੋਏ ਆ। ਸਾਡੇ ਵਿਵੇਕ ਸ਼ਰਮਾ ਜੀ ਹੈ, ਉਹ ਸਾਡੇ ਪਸ਼ੂ ਮਾਹਰ ਨੇ, ਉਹ ਅੱਡੋ ਅੱਡੀ ਗਰੁੱਪ ਬਣਾਏ ਹੋਏ ਆ। ਹਰੇਕ ਸਬਜੈਕਟ ਨਾਲ ਸੰਬੰਧਿਤ ਸਾਡੇ ਸੋਸ਼ਲ ਮੀਡੀਆ ਤੇ ਐਡਵਾਈਜ਼ਰੀ ਕਹਿੰਦੇ ਆ ਜਿਹਨੂੰ, ਉਹ ਪਾਈ ਜਾਂਦੀ ਹੈ ਤਾਂ ਕਿ ਜਦੋਂ ਕਿਸਾਨਾਂ ਨੂੰ, ਸਾਡੇ ਕੋਲੇ ਇੱਕ ਬਹੁਤ ਵੱਡੇ ਗਰੁੱਪ ਬਣੇ ਹੋਏ ਆ ਤੇ ਇੱਕ ਸਾਡੇ ਕੋਲੇ ਸਾਰਥੀ ਨਾਂ ਦਾ ਇੱਕ ਮਤਲਬ ਐਪ ਬਣੀ ਹੋਈ ਹੈ ਜੋ ਕਿ ਭਾਰਤ ਸਰਕਾਰ ਦੀ ਹੈ, ਉਹਦੇ ਵਿੱਚ ਕਿਸਾਨਾਂ ਨੂੰ ਰਜਿਸਟਰਡ ਕੀਤਾ ਜਾਂਦਾ ਹੈ, ਉਹਦੇ ਦੇ ਥਰੂ ਕਿਸਾਨਾਂ ਨੂੰ ਬਹੁਤ ਜ਼ਿਆਦਾ ਮੈਸੇਜ ਆਏ ਜਾਂਦੇ ਇਸ ਤਰ੍ਹਾਂ।
ਜੀ, ਤਾਂ ਇੱਕ ਹੋਰ ਮੇਰੀ ਜਾਣਕਾਰੀ ਦੇ ਵਿੱਚ ਮੈਂ ਸਮਝਦਾ ਵੀ ਇਹ ਪਲੇਟਫਾਰਮ ਤੋਂ ਸਾਡੇ ਨਾਲ ਵੀ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਪਿਆਰ ਹੈ। ਤੁਸੀਂ ਸਾਡੀ ਜੋ ਵੀ ਅਸੀਂ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਤੁਸੀਂ ਉਹਨੂੰ ਦੇਖਦੇ ਹੋ। ਤਾਂ ਮੈਂ ਦੇਖਣ ਵਾਲੇ ਦੂਰ ਨੇੜੇ ਕਿਸਾਨ ਭਰਾਵਾਂ ਦਾ ਵੀ ਫਾਇਦਾ ਕਰ ਦਈਏ ਵੀ ਜੇਕਰ ਕੋਈ ਸਾਡੇ ਤੱਕ ਸੁਨੇਹਾ ਪਹੁੰਚਾਉਂਦੇ ਆ, ਕੋਈ ਆਪਦਾ ਸਵਾਲ ਰੱਖਦੇ ਆ, ਤੁਹਾਡੇ ਤੱਕ ਪਹੁੰਚਦਾ ਕਰ ਦਈਏ, ਕਿਉਂਕਿ ਤੁਸੀਂ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਇੱਕ ਕੜੀ ਹੋ। ਤੁਸੀਂ ਸੁਝਾਅ ਨੋਟ ਕਰਕੇ ਗਾਂਹ ਵੀ ਪਹੁੰਚਾ ਸਕਦੇ ਹੋ, ਰეკਮੈਂਡੇਸ਼ਨ ਦੇ ਸਕਦੇ ਹੋ ਕਿ ਜੇਕਰ ਸਾਨੂੰ ਕਮੈਂਟ ਦੇ ਰੂਪ ਵਿੱਚ ਕੋਈ ਜਾਣਕਾਰੀ ਲੈਣਾ ਚਾਹੁੰਦਾ, ਕੋਈ ਸੁਝਾਅ ਦੇਣਾ ਚਾਹੁੰਦਾ ਵੀ ਡਾਕਟਰ ਸਾਹਿਬ ਆਹ ਕਰੋ ਸਾਡੇ ਵਾਸਤੇ, ਕਿਸਾਨ ਆਹ ਮੰਗਦੇ ਆ, ਕਿ ਉਹ ਜਾਣਕਾਰੀ ਵੀ ਤੁਹਾਡੀ ਸਾਡੀ ਪਹੁੰਚਦੀ ਕਰ ਦਿਓਗੇ?
ਔਲਖ ਸਾਹਿਬ, ਇਹਦੇ ਸੰਬੰਧ ਵਿੱਚ ਮੈਂ ਗੱਲ ਇੰਨਾ ਹੀ ਕਹੂੰਗਾ ਕਿ ਮੇਰੇ ਤੇ ਮੇਰੇ ਸਟਾਫ ਦੇ ਜਿਹੜੇ ਫੋਨ ਹੈ ਉਹ 24 ਘੰਟੇ ਖੁੱਲ੍ਹੇ ਰਹਿੰਦੇ ਆ।
ਜੇ ਮੈਂ ਉਸ ਸਵਾਲ ਦਾ ਜਵਾਬ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਨਾ ਦੇ ਸਕਿਆ ਤਾਂ ਮੈਂ ਸਾਡੀ ਖੇਤੀਬਾੜੀ ਯੂਨੀਵਰਸਿਟੀ ਨੂੰ ਫਾਰਵਰਡ ਕਰਾਂ, ਉੱਥੋਂ ਜਵਾਬ ਲੈ ਕੇ ਦੇਵਾਂਗੇ। ਕੋਸ਼ਿਸ਼ ਕਰਾਂਗੇ ਜਿੰਨੇ ਜੋਗੇ ਹੋਏ ਤੇ ਅਸੀਂ ਹਰ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ ਜੀ, ਇਹ ਸਾਰੀਆਂ ਜਾਣਕਾਰੀਆਂ ਇਸ ਮੰਚ ਤੋਂ ਦਿੱਤੀਆਂ ਜਾ ਰਹੀਆਂ ਜਿੱਥੇ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਸੀ। ਸਾਡੇ ਨਾਲ ਬਹੁਤ ਸਾਰੇ ਕਿਸਾਨ ਭਰਾ ਨੇ, ਆਓ ਉਹਨਾਂ ਤੋਂ ਵੀ ਸੁਣ ਲਈਏ ਵੀ ਕਿਹੋ ਜਿਹੀਆਂ ਜਾਣਕਾਰੀਆਂ ਉਹਨਾਂ ਨੇ ਇਕੱਤਰ ਕੀਤੀਆਂ ਤੇ ਕਿਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਉਹ ਸਮਝਦੇ ਆ ਵੀ ਕਿਹੋ ਜਿਹੇ ਸੁਝਾਅ ਹੋਣੇ ਚਾਹੀਦੇ ਆ। ਤਾਂ ਬਾਈ ਜੀ, ਕਿਵੇਂ ਲੱਗਿਆ ਇਹ ਕ੍ਰਿਸ਼ੀ ਸੰਕਲਪ ਅਭਿਆਨ ਰਾਹੀਂ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਗਈਆਂ, ਕੀ ਸੰਤੁਸ਼ਟ ਹੋ ਇਹਦੇ ਤੋਂ?
ਵੀਰ ਜੀ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਮੰਨ ਕੇ ਚੱਲ ਵੀ ਜਿਹੜਾ ਇਹ ਅਭਿਆਨ ਚਲਾਇਆ ਇਹਨਾਂ ਨੇ, ਇਹ ਬਹੁਤ ਵਧੀਆ। ਅੱਜ ਜਿੰਨੇ ਸਾਡੇ ਪਿੰਡ ਦੇ ਕਾਫੀ ਕਿਸਾਨ ਇੱਥੇ ਆਏ ਸੀਗੇ ਤੇ ਡਾਕਟਰ ਸਾਹਿਬ ਨੇ ਬਹੁਤ ਬਰੀਕੀ ਦੇ ਵਿੱਚ, ਕਿਉਂਕਿ ਸਾਡੇ ਸਿੱਧੀ ਝੋਨੇ ਦੀ ਬਿਜਾਈ ਜ਼ਿਆਦਾ 80% ਸਾਡੇ ਪਿੰਡ ਹੁਣ ਬਿਜਾਈ ਹੈ ਝੋਨੇ ਦੀ, ਤੇ ਉਹਦੀਆਂ ਜਿਹੜੀਆਂ ਤਕਨੀਕੀ ਗੱਲਾਂ ਸੀ ਡਾਕਟਰ ਸਾਹਿਬ ਨੇ ਸਮਝਾਈਆਂ ਤੇ ਉਹਨਾਂ ਤੇ ਮਤਲਬ ਸਾਡੇ ਕਿਸਾਨ ਵੀਰਾਂ ਨੇ ਅਮਲ ਵੀ ਕੀਤਾ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਖੇਤੀਬਾੜੀ ਮਹਿਕਮੇ ਦਾ ਵੀ ਜਿਨ੍ਹਾਂ ਨੇ ਟਾਈਮ ਕੱਢਿਆ, ਤੇ ਬਾਕੀ ਸਾਡੇ ਕਿਸਾਨ ਵੀਰ ਵੀ ਹੁਣ ਤੁਹਾਨੂੰ ਪਤਾ ਵੀ ਕੰਮ ਦਾ ਟਾਈਮ, ਪਰ ਫਿਰ ਵੀ ਆਏ ਇੱਥੇ। ਕਿਸਾਨ ਚਾਹੁੰਦਾ ਹੈ, ਸਰਕਾਰ ਕਹਿੰਦੀ ਵੀ ਆਪਾਂ ਇਹਦੇ ਚੋਂ ਕਣਕ ਝੋਨੇ ਦੇ ਚੱਕਰ ਚੋਂ ਨਿਕਲੋ, ਅਸੀਂ ਵੀ ਚਾਹੁੰਦੇ ਹਾਂ, ਕਿਸਾਨ ਹਰ ਕਿਸਾਨ ਚਾਹੁੰਦਾ, ਪਰ ਸਾਨੂੰ ਹਜੇ ਤੱਕ ਰਾਹ ਨਹੀਂ ਮਿਲ ਰਿਹਾ ਕੋਈ ਵੀ। ਹੁਣ ਮੰਨ ਕੇ ਚੱਲੋ ਪਹਿਲਾਂ ਨਰਮਾ ਸੀ, ਨਰਮਾ ਇੱਕ ਮੁੱਖ ਖੇਤੀ ਆਪਣੀ ਸੀਗੀ, ਇਹਦੀ ਆਪਣੇ ਦੀ ਫਸਲ ਸੀ ਆਪਣੇ ਪੰਜਾਬ ਦੀ, ਤੇ ਮਜ਼ਦੂਰ ਵੀ ਬਚਦਾ ਸੀ, ਕਿਸਾਨ ਵੀ ਬਚਦਾ ਸੀ। ਹੁਣ ਅਸੀਂ ਵੇਖਦੇ ਹਾਂ ਮੀਡੀਆ ਤੇ ਵੇਖਦੇ ਹਾਂ ਵੀ ਅਮਰੀਕਾ ਦੇ ਵਿੱਚ BT 1 ਆ ਗਿਆ, 2 ਆ ਗਿਆ, 3 ਆ ਗਿਆ, 4 ਆ ਗਿਆ, 5 ਆ ਗਿਆ, ਇੱਥੇ ਕਿਉਂ ਨਹੀਂ ਆ ਰਿਹਾ? ਵੀ ਕੁਛ ਗੱਲਾਂ ਸਰਕਾਰ ਤੱਕ, ਜਿਵੇਂ ਹੁਣ ਅਸੀਂ ਜੇ ਅਸੀਂ ਮਹਿਕਮੇ ਕੋਲੇ ਮਤਲਬ ਜੇ ਅਫਸਰ ਸਾਹਿਬ ਬਣਾਇਆ, ਸਾਡਾ ਹੱਕ ਇਹਨਾਂ ਨੂੰ ਸਵਾਲ ਕਰਨ ਦਾ ਨਹੀਂ, ਸਾਡਾ ਹੱਕ ਆ ਸਵਾਲ ਕਰਨ ਦਾ ਖੇਤੀਬਾੜੀ ਮੰਤਰੀ ਨੂੰ, ਪਰ ਉਹ ਮੰਤਰੀ ਸਾਹਿਬ ਆਉਂਦੇ ਹੀ ਨਹੀਂ। ਉਹ ਤਾਂ ਵੋਟਾਂ ਤੱਕ ਮੁੜ ਕੇ ਤੁਹਾਨੂੰ ਡਰ ਲੱਗਣ ਲੱਗ ਪੈਂਦਾ ਲੋਕਾਂ ਤੋਂ। ਕਿਸੇ ਵੀ, ਮੈਂ ਕਿਸੇ ਪਾਰਟੀ ਦੇ ਨਹੀਂ ਕਹਿ ਰਿਹਾ, ਕੋਈ ਵੀ ਪਾਰਟੀ ਦਾ ਮੰਤਰੀ ਬਣਦਾ, ਇਹ ਤਾਂ ਇੱਕ ਕੜੀ ਹੈ ਸਾਡੇ ਸਾਹਮਣੇ। ਜੋ ਹੁਣ ਆਂਦੇ ਜਦੋਂ ਅੱਗ ਆਂਦੇ ਵੀ ਅੱਗ ਲਾਓ, ਕਈ ਹੁਣ ਮੰਨ ਕੇ ਚਲੋ ਛੋਟਾ ਜ਼ਿਮੀਂਦਾਰ ਹੈ, 2-2.5 ਕਿੱਲੇ ਜ਼ਮੀਨ ਆ ਦੇ ਕੋਲੇ, ਦੱਸੋ ਵੀ ਕਿੱਥੋਂ ਲੱਖ ਰੁਪਏ ਦਾ ਹੈਪੀ ਸੀਡਰ ਲਿਆਊਗਾ, ਕਿੱਥੋਂ 7 ਲੱਖ ਦਾ ਟਰੈਕਟਰ ਲਿਆਊਗਾ, ਕਿੱਥੋਂ ਲੱਖ ਦਾ ਰੂਟਾਵੇਟਰ ਲਿਆਊਗਾ, ਕਿੱਥੋਂ ਲਿਆਊਗਾ ਉਹ?
ਭਾਵੇਂ ਇਹ ਮਸ਼ੀਨਾਂ ਜਿਹੜੀਆਂ ਉਹ ਬਹੁਤ ਮਹਿੰਗੀਆਂ ਜਾਂ ਖੇਤੀ ਬਦਲਾਅ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਖੇਤੀ ਵਿਭਿੰਨਤਾ ਦੀ ਜਦੋਂ ਗੱਲ ਕਰਦੇ ਹਾਂ ਜਾਂ ਖੇਤੀ ਸਹਾਇਕ ਕਿੱਤਿਆਂ ਦੀ ਜਦੋਂ ਗੱਲ ਕਰਦੇ ਹਾਂ, ਕੀ ਇਹ ਕਿਸਾਨ ਕਿਸ ਰੂਪ ਦੇ ਵਿੱਚ ਤੁਸੀਂ ਸਮਝਦੇ ਹੋ ਵੀ ਅਪਣਾ ਸਕਦਾ ਹੈ? ਕੀ ਇਹਨਾਂ ਚੀਜ਼ਾਂ ਤੋਂ ਲਾਹਾ ਨਹੀਂ ਖੱਟਿਆ ਜਾ ਸਕਦਾ?
ਨਹੀਂ ਖੱਟਿਆ ਜਾ ਸਕਦਾ। ਜਿਵੇਂ ਤੁਸੀਂ ਸਬਸਿਡੀ ਦੀ ਗੱਲ ਕਰ ਰਹੇ ਹੋ, ਮੰਨਦੇ ਹਾਂ ਗੱਲ ਵੀ ਸਬਸਿਡੀ, ਪਰ ਉਹ ਮੰਨ ਕੇ ਚੱਲੋ ਕਿ 100% ਸਬਸਿਡੀ ਦਾ ਕਿਸਾਨ ਸਾਰੇ ਤਾਂ ਨਾ ਲਿਆ ਸਕਦੇ ਇਹਦੇ, ਤੇ ਜਿਹੜਾ ਛੋਟਾ ਜ਼ਿਮੀਂਦਾਰ ਉਹਦੀ ਮਜਬੂਰੀ ਬਣ ਜਾਂਦੀ ਹੈ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਮਤਲਬ ਵੀ ਸਰਕਾਰ ਦੀਆਂ ਸਬਸਿਡੀਆਂ ਆ ਰਹੀਆਂ, ਮਿਲ ਵੀ ਰਹੀਆਂ, ਪਰ ਪ੍ਰੋਪਰ ਹੁਣ ਸਾਡੇ ਸੋਸਾਇਟੀ ਹੈ ਇੱਥੇ, ਮੰਨ ਕੇ ਚੱਲ ਕੁਛ ਤਾਂ ਲੋਕਾਂ ਦੀ ਵੀ ਗਲਤੀ ਮੰਨਦਾ ਮੈਂ, ਨਹੀਂ ਸਰਕਾਰ 'ਚ ਵੀ ਨਹੀਂ, ਹੁਣ ਸੋਸਾਇਟੀ ਹੈ, ਸੋਸਾਇਟੀ ਦੇ ਵਿੱਚ ਵੀ ਸਰਕਾਰ ਸੰਦੇ ਦੇਵੇ, ਮੰਨ ਕੇ ਚੱਲ ਕੋਈ ਹੈਪੀ ਸੀਡਰ ਦੇਵੇ ਇੱਥੇ, ਕੋਈ ਟਰੈਕਟਰ ਦੇਵੇ, ਕੋਈ ਦੇਵੇ ਸਰਕਾਰ ਨੂੰ, ਜਦੋਂ ਸੋਸਾਇਟੀ ਦੇ ਉੱਤੇ ਛੋਟੇ ਕਿਸਾਨਾਂ ਨੂੰ ਉਸ ਚੀਜ਼ ਦਾ ਫਾਇਦਾ ਹੋਵੇ।
ਜਿਵੇਂ ਮੰਨ ਲਓ ਆਪਾਂ ਕਿਸਾਨ ਪੱਖ ਦੀ ਗੱਲ ਕਰ ਲਈਏ ਹਨਾ, ਕਿਸਾਨ ਸਰਕਾਰ ਨੂੰ ਕੀ ਕਰਨਾ ਚਾਹੀਦਾ, ਡਾਕਟਰ ਸਾਹਿਬਾਨਾਂ ਨੂੰ ਕੀ ਕਰਨਾ ਚਾਹੀਦਾ? ਤਾਂ ਬਾਈ ਜੀ ਤੁਸੀਂ ਕਿਸਾਨਾਂ ਵਿੱਚ ਵਿਚਰਦੇ ਹੋ, ਆਪ ਕਿਸਾਨ ਹੋ, ਤਾਂ ਕਿਸਾਨ ਕਿੱਥੇ ਧਿਆਨ ਦੇਵੇ ਜੀ, ਇਹ ਵੀ ਤੁਸੀਂ ਆਪਦੇ ਕਿਸਾਨ ਭਰਾਵਾਂ ਨੂੰ ਜ਼ਰੂਰ ਦੱਸੋ।
ਦੇਖੋ ਜੀ, ਕਿਸਾਨ ਮੰਨਦੇ ਹਾਂ ਗੱਲ ਵੀ ਕੁਛ ਕਿਸਾਨਾਂ ਦੇ ਵਿੱਚ ਵੀ ਕਮੀਆਂ ਹੈ। ਮੰਨ ਕੇ ਚੱਲੋ ਸਭ ਤੋਂ ਵੱਡੀ ਗੱਲ ਤਾਂ ਨੌਲੇਜ ਨਹੀਂ। ਦੇਖੋ ਅੱਜ ਡਾਕਟਰ ਸਾਹਿਬ ਇੱਥੇ ਦੱਸ ਰਹੇ ਸੀ, ਨਦੀਨਾਂ ਬਾਰੇ ਦੱਸ ਰਹੇ ਸੀ, ਘਾਟ ਬਾਰੇ ਦੱਸ ਰਹੇ ਸੀ। ਲੈ ਤੁਸੀਂ 100 ਜ਼ਿਮੀਂਦਾਰ ਬੈਠਾ, 100 ਦੇ ਵਿੱਚੋਂ 100 'ਚ ਕੋਈ ਆਖਦੇ ਵੀ ਆਹ ਫਸਲ ਨੂੰ ਕਿਸੇ ਨੂੰ ਇਹਨੂੰ ਕਿਹੜੇ ਤੱਤ ਦੀ ਘਾਟ ਹੈ, ਨਹੀਂ ਉਹ ਚੀਜ਼ ਦਾ ਜ਼ਿਮੀਂਦਾਰ ਨੂੰ ਪਤਾ। ਉਹਨਾਂ ਦਾ DAP ਤੇ ਯੂਰੀਆ ਤੇ ਮਤਲਬ ਜਿੰਨਾ ਚਿਰ ਉਹਨੂੰ ਨੌਲੇਜ ਨਹੀਂ, ਉਹਨਾਂ ਨੂੰ ਜਾਗਰੂਕ ਨਹੀਂ ਕੀਤਾ ਜਾ ਸਕਦਾ। ਇਹ ਇਸ ਤਰ੍ਹਾਂ ਦੇ ਕੈਂਪ ਲਾ ਕੇ ਵੱਧ ਤੋਂ ਵੱਧ ਕੈਂਪ ਲੱਗਣ, ਜਿੰਨਾ ਚਿਰ ਉਹਨੂੰ ਹਰ ਚੀਜ਼ ਬਾਰੇ ਮਤਲਬ ਹੁਣ ਜਿਵੇਂ ਪੜ੍ਹਿਆ ਲਿਖਿਆ ਹਰ ਕਿਸਾਨ ਦੇ ਘਰੇ ਕੋਈ +2 ਮੈਟ੍ਰਿਕ ਬੱਚਾ ਬੈਠਾ, ਇਸ ਚੀਜ਼ ਨੂੰ ਫੋਲੋ ਕਰਦਾ ਉਹ। ਤੇ ਵੱਧ ਤੋਂ ਵੱਧ ਸਰਕਾਰ ਨੂੰ ਚਾਹੀਦਾ ਵੀ ਨੌਲੇਜ, ਜਿੰਨਾ ਚਿਰ ਨੌਲੇਜ ਨਹੀਂ ਸਾਨੂੰ ਮਿਲਦੀ। ਹੁਣ ਮੰਨ ਕੇ ਚਲੋ ਇੱਕ ਪਾਸੇ ਤਾਂ ਆਖੀ ਜਾਂਦੇ ਪਾਣੀ ਬਚਾਓ, ਪਰ ਮੈਂ ਨਾ ਜਿਹੜੀ ਸਰਕਾਰ ਆਹ ਦੇ ਰਹੀ ਸੋਲਰ ਸਿਸਟਮ ਦੇ ਰਹੀ, ਆਪਾਂ ਤਾਂ ਬਿਲਕੁਲ ਖਿਲਾਫ ਹਾਂ ਇਹਦੇ। ਅੱਗੇ ਅਸੀਂ 8 ਘੰਟੇ ਲਾਈਟ ਚਲਾਉਂਦੇ ਸੀ, ਮਤਲਬ ਲਾਈਟ ਆ ਗਈ 8 ਘੰਟੇ ਲਾਈਟ ਚੱਲੀ, ਹੁਣ ਉਹ ਚੱਲ ਪੈਂਦੀ 6 ਵਜੇ, ਸਾਨੂੰ 14 ਘੰਟੇ ਚੱਲੀ ਜਾਂਦੀ। ਦੱਸੋ ਇਹ ਪਾਣੀ ਬਚਾਉਣ ਵਾਲੇ ਪਾਸੇ ਜਾ ਰਹੇ ਕਿ ਖਰਾਬ ਕਰਨ ਵਾਲੇ ਪਾਸੇ ਜਾ ਰਹੇ ਹਾਂ ਆਪਾਂ? ਹੁਣ ਹਰਿਆਣਾ 'ਚ ਜਾਓ, ਰਾਜਸਥਾਨ 'ਚ, ਉੱਥੇ ਡਿੱਗੀਆਂ ਬਣੀਆਂ ਸਰਕਾਰ ਦੀ ਸਬਸਿਡੀ ਦੀ ਪਾਣੀ। ਮਤਲਬ ਸਰਕਾਰ ਨੂੰ ਵੀ ਇਸ ਚੀਜ਼ ਤੇ ਬਹਿ ਕੇ ਜਿਹੜੇ ਖੇਤੀਬਾੜੀ ਹੈ, ਚੰਗੇ ਕਿਸਾਨ ਆਗੂ, ਉਹਨਾਂ ਨੂੰ ਬਹਿ ਕੇ ਇੱਕ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਹੱਲ ਕਰਨਾ ਪੈਣਾ, ਵਰਨਾ ਇਹ ਜਿਵੇਂ ਕਹਿੰਦੇ ਆ ਵੀ Punjabi 'ਚ ਵੀ ਧੂੜ 'ਚ ਉਹ ਤਾਂ ਚੱਲੀ ਜਾਂਦਾ ਕੰਮ ਜੀ।
ਬਿਲਕੁਲ, ਕਹਿੰਦੇ ਆ ਨਾ ਵੀ ਇਹ ਵਾਜਬ ਹੈ ਗੱਲ ਕਿਤੇ ਨਾ ਕਿਤੇ ਵੀ ਇੱਕ ਜਿਹੜੀ ਮੀਟਿੰਗ ਹੈ ਉਹ ਉੱਚ ਪੱਧਰੀ ਤੇ ਆਪਾਂ ਕਹਿ ਦਿੰਦੇ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਕੰਮ ਕਰਦੇ ਉਹਨਾਂ ਦੇ ਨਾਲ ਹੋਣੀ ਚਾਹੀਦੀ ਹੈ, ਜਾਂ ਇੱਕ ਅਜਿਹਾ ਮੰਚ ਹੋਣਾ ਚਾਹੀਦਾ ਵੀ ਜਿੱਥੇ ਜਾਣਕਾਰੀਆਂ ਅੱਜ ਭਾਵੇਂ ਸਾਂਝੀਆਂ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਦੀ ਮੰਗ ਹੈ ਵੀ ਇਹ ਕਿਤੇ ਵੱਡੇ ਪੱਧਰ ਤੇ ਇਹ ਜਿਹੜੀਆਂ ਗੱਲਾਂ ਉਹ ਮਤਲਬ ਤੁਸੀਂ ਕਹਿੰਦੇ ਹੋ ਵੀ ਹਾਈ ਲੈਵਲ ਤੱਕ, ਉੱਪਰ ਤੱਕ ਪਹੁੰਚਦੀਆਂ ਹੋ ਜਾਣ।
ਹਾਈ ਲੈਵਲ ਤੱਕ ਮੰਤਰੀ ਅਸੀਂ ਬਣਾ ਤੇ ਕਿਸੇ ਨੂੰ, ਕਿਸੇ ਨੇ ਖੇਤ ਦੇ ਵੱਟ ਤੇ ਲੰਘੇ ਹੁੰਦੇ ਉਹਨੂੰ ਅਸੀਂ ਮਤਲਬ ਸਿੱਖਿਆ, ਜਿਹੜਾ ਸਕੂਲ ਦੇ ਪੈਰ ਨੇ ਉਹ ਅਸੀਂ ਸਿੱਖਿਆ ਮੰਤਰੀ ਬਣਾ ਦੇ ਚੱਕ ਕੇ। ਉਹ ਲੋਕ ਹੈ ਲੋਕਾਂ ਦੀ ਘਾਟ ਹੈ, ਸਾਡੇ ਆਪਦੇ 'ਚ ਹੀ ਹੈ, ਕਿਉਂਕਿ ਅਸੀਂ ਜੇ ਅਸੀਂ ਬੰਦੇ ਉਹ ਜਿਹੇ ਆਪਦੇ ਸਿਰ ਤੇ ਵਾਂਗ ਉਹ ਜਿਹਾ ਕੁਛ ਸਾਨੂੰ ਮਿਲਣਾ। ਸੋ ਇਹ ਬੇਨਤੀ ਹੈ ਵੀ ਸਰਕਾਰ ਅੱਗੇ ਵੀ, ਕਿਸਾਨ ਆਗੂਆਂ ਅੱਗੇ ਵੀ, ਖੇਤੀਬਾੜੀ ਮਹਿਕਮੇ ਅੱਗੇ, ਜੇ ਪੰਜਾਬ ਨੂੰ ਵਾਕਿਆ ਹੀ ਬਚਾਉਣਾ ਹੈ, ਕਿਉਂਕਿ ਆਪਣੇ ਗੁਰਬਾਣੀ 'ਚ ਲਿਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ, ਤਿੰਨ ਚੀਜ਼ਾਂ ਇਹੀ ਆਪਾਂ ਨੂੰ ਬਚਾਈ ਜਾਂਦੀਆਂ। ਸਭ ਤੋਂ ਵੱਡੀ ਪੰਜਾਬ ਦੇ ਵਿੱਚ ਇਹੀ ਹੈ ਆਪਣੇ ਪਾਣੀ, ਆਪਣੇ ਕੋਲੇ ਪਾਣੀ ਆਪਾਂ ਖਰਾਬ ਕਰੀ ਜਾਂਦੇ ਹਾਂ। ਹੁਣ ਕਿਸਾਨਾਂ ਨੂੰ ਤਾਂ ਆਖੀ ਜਾਂਦੇ ਆ, ਹੁਣ ਜਿਹੜਾ ਬੁੱਢਾ ਨਾਲਾ ਜਾਂਦਾ ਹੈ, ਅਸੀਂ ਗਏ ਲੁਧਿਆਣੇ, ਉਹਦੇ ਇੱਕ ਉੱਥੇ ਕੋਈ ਧਰਨਾ ਸੀ, ਜਲਾਲਾਬਾਦ ਤੋਂ 250 ਕਿਲੋਮੀਟਰ ਇੱਕ ਪਿੰਡ, ਸੌਰੀ ਲੁਧਿਆਣੇ ਤੋਂ 250 ਕਿਲੋਮੀਟਰ ਪਿੰਡ ਇੱਕ ਪੈਂਦਾ ਇੱਧਰ, ਜਿਹੜਾ ਇਹ ਬੁੱਢਾ ਨਾਲਾ ਜਾ ਕੇ ਉੱਥੇ ਮਾਰ ਕਰਦਾ। ਉੱਥੋਂ ਦੇ ਕਿਸਾਨ ਆਗੂ, ਮਤਲਬ ਕਿਸਾਨ ਨਹੀਂ ਸੌਰੀ, ਪਿੰਡ ਦੇ ਮੁੰਡੇ ਨੌਜਵਾਨ ਗਏ, ਉਹਨਾਂ ਦੇ ਤਖਤੀਆਂ ਫੜੀਆਂ ਸੀ, ਆਖਿਆ ਉਹਦਾ ਬਾਈ ਜੀ ਸਾਡੇ ਹਰ ਵਾਰਡ ਦੇ ਵਿੱਚ, ਵਾਰਡ ਵਿੱਚ ਜਾਓਗੇ 3 ਮਰੀਜ਼ ਕੈਂਸਰ ਦੇ ਤੁਹਾਨੂੰ ਮਿਲਣਗੇ ਪਿੰਡ ਦੇ ਵਿੱਚ। ਸੋ ਇਹ ਜਿਹੜੇ ਵੀ ਬਹੁਤ ਵੱਡੇ ਹਾਈ ਲੈਵਲ ਦੇ ਇਕੱਲੀਆਂ ਕਿਤਾਬੀ ਕੀੜੇ ਬਣ ਕੇ ਜਾਂ ਇਕੱਲੀਆਂ ਮੀਟਿੰਗਾਂ ਕਰਕੇ ਨਹੀਂ, ਇਹ ਬਹੁਤ ਮਤਲਬ ਬਹਿ ਕੇ ਸਾਰੇ ਬੁੱਧੀਜੀਵ ਹੋ ਗਏ, ਕੋਈ ਕਿਸਾਨ ਆਗੂ ਹੋ ਗਏ, ਆਪਣੇ ਮੰਤਰੀ ਸਾਹਿਬ ਹੋ ਗਏ, ਲੀਡਰ ਬਹਿਣ ਹੋ ਗਏ, ਕੋਈ ਹੋਰ ਪੜ੍ਹਿਆ ਲਿਖਿਆ ਵਰਗ ਬਹਿ ਕੇ ਫਿਰ ਇਹਦੇ ਮਸਲੇ ਹੱਲ ਹੋਣਗੇ ਜੀ।
ਬਿਲਕੁਲ ਜੀ, ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਉਹ ਇਸ ਮੰਚ ਤੋਂ ਦਿੱਤੀਆਂ ਗਈਆਂ, ਪਰ ਕਿਤੇ ਨਾ ਕਿਤੇ ਕਿਸਾਨ ਭਰਾ ਜਿਹੜੇ ਉਹ ਇਸ ਗੱਲ ਦੀ ਜਾਣਕਾਰੀ ਮੰਗਦੇ ਆ ਵੀ ਇੱਕ ਉੱਚ ਪੱਧਰੀ ਮੀਟਿੰਗ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਹੋਰ ਆ ਜਿਹੜੀਆਂ ਉਹਨਾਂ ਦੇ ਵੀ ਹੱਲ ਜਿਹੜੇ ਉਹ ਲੱਭਣੇ ਚਾਹੀਦੇ ਆ। ਤਾਂ ਇਹ ਜਾਣਕਾਰੀਆਂ ਸੀ ਕ੍ਰਿਸ਼ੀ ਸੰਕਲਪ ਅਭਿਆਨ ਦੇ ਨਾਲ ਸੰਬੰਧਿਤ। ਇਹਨਾਂ ਜਾਣਕਾਰੀਆਂ ਦੇ ਨਾਲ ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।